ਮਸ਼ਹੂਰ ਪੰਜਾਬੀ ਮਾਡਲ ਤੇ ਬਲੌਗਰ Dhillon Preet, ਜਿਸ ਨੂੰ ਕਿ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਅਕਸਰ ਹੀ ਆਪਣੀ ਵੀਡੀਓਜ਼ ਤੇ ਬਲੌਗ ਦੇ ਕਰਕੇ ਚਰਚਾ ਦੇ ਵਿੱਚ ਬਣੇ ਰਹਿੰਦੇ ਨੇ।
ਜੋ
ਦਰਅਸਲ ਉਹਨਾਂ ਦੇ ਚਾਹਣ ਵਾਲਿਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ, ਇਸ ਕਰਕੇ ਉਹਨਾਂ ਦੇ ਬਲੌਗਾਂ ਨੂੰ ਹਰ ਟਾਈਮ ਪਿਆਰ ਮਿਲਦਾ ਰਹਿੰਦਾ ਤੇ ਸਤਿਕਾਰ ਮਿਲਦਾ ਰਹਿੰਦਾ।
ਉੱਥੇ ਹੀ
ਤੁਹਾਨੂੰ ਦੱਸ ਦਈਏ ਕਿ Dhillon Preet ਲੋਹੇ ਦਾ ਬਹੁਤ ਜ਼ਿਆਦਾ ਸ਼ੌਕੀਨ ਆ। ਉਹਨਾਂ ਦੇ ਘਰੇ ਗੱਡੀਆਂ ਤੇ ਟਰੈਕਟਰਾਂ ਦੀ ਕਲੈਕਸ਼ਨ ਬਹੁਤ ਸੋਹਣੀ ਆ। ਮਹਿੰਗੀ ਤੋਂ ਮਹਿੰਗੀ ਗੱਡੀ ਤੇ ਵੱਡੇ ਤੋਂ ਵੱਡਾ ਟਰੈਕਟਰ ਉਹਨਾਂ ਦੇ ਘਰੇ ਖੜਾ ਹੀ ਰਹਿੰਦਾ ਹੈ। ਇੱਕ Dhillon Preet ਦੇ ਬਾਰੇ ਨਵੀਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜਦੋਂ ਉਹਨਾਂ ਨੇ ਇਸ ਖਬਰ ਬਾਰੇ ਆਪਣੇ ਚਾਹਣ ਵਾਲਿਆਂ ਨੂੰ ਦੱਸਿਆ ਤਾਂ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਉਹਨਾਂ ਨੂੰ ਕਮੈਂਟਾਂ ਦੇ ਵਿੱਚ ਬਹੁਤ ਸਾਰੀਆਂ ਵਧਾਈਆਂ ਦੇਣੀਆਂ ਸ਼ੁਰੂ ਹੋ ਗਈਆਂ। ਦਰਅਸਲ ਤੁਹਾਨੂੰ ਦੱਸ ਦਈਏ ਕਿ Dhillon Preet ਨੇ ਹੁਣ ਇੱਕ ਹੋਰ ਨਵਾਂ ਟਰੈਕਟਰ ਲੈ ਲਿਆ ਹੈ, ਜਿਸ ਦੀ ਕਿ ਜਾਣਕਾਰੀ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਇੱਕ ਰੀਲ ਪਾ ਕੇ ਦਿੱਤੀ।
ਤੇ ਉੱਥੇ ਹੀ
ਗੁਰੂ ਘਰ ਦੇ ਵਿੱਚ Dhillon Preet ਲੱਡੂ ਵੰਡਦਾ ਨਜ਼ਰ ਆਇਆ ਤੇ ਲੋਕਾਂ ਨੂੰ ਇਹ ਵੀ ਕਹਿੰਦਾ ਨਜ਼ਰ ਆਇਆ ਕਿ ਇੱਕ ਹੋਰ ਟਰੈਕਟਰ ਆਪਾਂ ਨੇ ਲੈ ਲਿਆ ਹੈ।
ਤੇ ਜੇਕਰ
ਤੁਹਾਨੂੰ Dhillon Preet ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ Dhillon Preet ਨੂੰ ਕਮੈਂਟ ਦੇ ਵਿੱਚ ਜਾ ਕੇ ਕੰਗ੍ਰੈਚੁਲੇਸ਼ਨ ਲਿਖਣਾ ਨਾ ਭੁੱਲਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ। ਇਸੇ ਤਰ੍ਹਾਂ ਦੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।